ਸਾਰੇ ਵਿਊਅਰਸ ਕੋ ਮੇਰਾ ਨਮਸਕਾਰ। ਘਰੇਲੂ ਬਿਜਲਈ ਸਰਕਟ ਦਾ ਲੋਡ ਕੈਲਕੁਲੇਟ ਕਰਨ ਦਾ ਸਹੀ ਤਰੀਕਾ, ਇਹ ਲੇਟੈਸਟ ਹੈ, 30/9/2024 ਹੈ। PSPCL ਜੋ ਪੰਜਾਬ ਦੇ ਵਿੱਚ ਕਨੈਕਸ਼ਨ ਚੱਲ ਰਹੇ ਨੇ, ਉਸ ਦਾ ਲੋਡ ਕਿਸ ਤਰ੍ਹਾਂ ਆਪਾਂ ਕੈਲਕੂਲੇਟ ਕਰਨਾ, ਜਾਂ ਅਗਰ ਤੁਸੀਂ ਨਵਾਂ ਕਨੈਕਸ਼ਨ ਲੈਣਾ ਜਾਂ ਲੋਡ ਨੂੰ ਇਨਕਰੀਜ਼ ਕਰਨਾ। ਤੋਂ ਪਹਿਲਾਂ ਇੱਥੇ ਉਪਕਰਨ ਦਾ ਨਾਂ, ਪੁਆਇੰਟ ਦਾ ਨਾਂ, ਇਹ ਵਾਟ ਹੈ। ਅਜੇ ਤਾਂ ਇੰਨੀ ਗੱਲ ਕਰਾਂਗੇ। ਪਹਿਲਾਂ ਬਲਬ ਹੈ। ਬਲਬ ਦੇ ਵਿੱਚ LED ਹੋਵੇ, ਚਾਹੇ 9 ਵਾਟ ਦਾ ਹੋਵੇ, ਚਾਹੇ 12 ਵਾਟ ਦਾ ਹੋਵੇ ਜਾਂ ਚਾਹੇ CFL ਹੋਵੇ, ਇਹਦਾ ਪੁਆਇੰਟ ਜਿਹੜੇ ਤੇ ਲੱਗਾ ਹੁੰਦਾ, ਉਹ ਉੱਪਰ ਸਾਈਡਾਂ ਤੇ ਲੱਗੇ ਹੁੰਦੇ ਨੇ ਐਂਗਲ ਹੋਲਡਰ, ਸਟੇਟ ਹੋਲਡਰ, ਇਹ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੇ ਵਿੱਚ ਬਲਬ ਲੱਗਦੇ ਨੇ ਜਾਂ CFL LED ਲੱਗਦੇ ਨੇ। ਇਹ 40 ਵਾਟ ਦਾ ਲੈਣਾ ਜੀ, 40 ਬਟਾ 2। ਕਹਿਣ ਦਾ ਮਤਲਬ ਅਗਰ ਦੋ ਤੁਸੀਂ ਬਲਬ ਲਓਗੇ ਨਾ, ਉਹਦਾ ਇੱਕ ਕੰਸੀਡਰ ਹੋਣਾ। ਜੇ ਚਾਰ ਬਲਬ ਹੈ ਤੇ ਦੋ। ਜੇ ਅਗਰ ਚਾਰ ਬਲਬ ਨੇ ਮੰਨ ਲਓ ਘਰ ਦੇ ਵਿੱਚ, ਤਾਂ ਫਿਰ ਮੈਂ ਕੀ ਕਰੂੰਗਾ? 40 ਚੌਕਾ 160 ਦਾ ਬਟਾ 2 ਕਰ ਦਿਓ, 2 80 ਵਾਟ ਬਣਨਾ। ਇਹ ਕਿੰਨਾ ਬਣਨਾ? 80 ਵਾਟ। ਤੇ ਅੱਗੇ ਟਿਊਬ, ਟਿਊਬ ਦਾ ਵੀ ਜੋ ਬਲਬ ਦਾ ਉਹ ਸੇਮ ਹੀ ਟਿਊਬ ਹੁੰਦਾ। ਇਹਨਾਂ ਨੂੰ ਆਪਾਂ ਇਕੱਠਾ ਹੀ ਲੈਂਦੇ ਹਾਂ ਹਮੇਸ਼ਾ, ਵੱਖਰਾ ਕਾਲਮ ਨਹੀਂ ਹੈ ਜਿਹੜਾ ਫਾਰਮ ਵੀ ਹੈ। ਇਹ ਸੀਲਿੰਗ ਰੋਜ਼ ਤੇ ਲੱਗੇ ਹੁੰਦੇ, ਸਾਈਡ ਤੇ ਗੋਲ ਜਿਹਾ ਇਸ ਤਰ੍ਹਾਂ ਸੀਲਿੰਗ ਰੋਜ਼ ਹੁੰਦਾ ਨਾ, ਐਸੇ ਇਦਾਂ ਇੱਕ ਦੀਵਾਰਾਂ ਤੇ ਲੱਗੇ ਹੁੰਦੇ। ਜਿਹੜਾ ਛੱਤ ਤੇ ਆ ਉਹਦਾ ਫੈਨ ਪੁਆਇੰਟ ਬਣ ਜਾਂਦਾ, ਜਿਹੜਾ ਪੱਖੇ ਦੇ ਕੁੰਡੇ ਦੇ ਨਾਲ ਲੱਗਾ ਹੁੰਦਾ। ਜਿਹੜਾ ਸਾਈਡਾਂ ਤੇ ਲੱਗੇ ਉਹ ਟਿਊਬ ਪੁਆਇੰਟ ਬਣ ਗਿਆ। ਇਹ ਵੀ ਇਸ ਤਰ੍ਹਾਂ ਹੀ ਹੈ, ਇਹ ਵੀ 40 ਵਾਟ ਦਾ ਹੀ ਹੋਣਾ। ਜੋ LED bulb ਹੈ, ਜੋ ਆ ਬਲਬ ਦੇ ਪੁਆਇੰਟਸ ਤੇ ਟਿਊਬਾਂ ਦੇ ਪੁਆਇੰਟਸ ਹੈ ਨਾ, ਜਿੱਦਾਂ 40 ਵਾਟ ਅਤੇ 40 ਵਾਟ, ਇਹਨਾਂ ਨੂੰ ਅਸੀਂ ਇਕੱਠੇ ਹੀ ਗਿਣਨਾ ਹੈ। ਮੰਨ ਲਓ ਗਿਣਤੀ ਇਦਾਂ, ਤਿੰਨ ਹੈਗੇ ਨੇ ਇੱਥੇ ਬਲਬਾਂ ਵਾਲੇ ਪੁਆਇੰਟ, ਤਿੰਨ ਹੀ ਸੀਲਿੰਗ ਰੋਜ਼ ਟਿਊਬਾਂ ਵਾਲੇ ਪੁਆਇੰਟ ਆ, ਟੋਟਲ ਹੋ ਗਏ 6 ਪੁਆਇੰਟ। 6 ਬਟਾ 2 ਤੇ ਇਹ ਕਿੰਨੇ ਹੋ ਗਏ? 3। 3 ਗੁਣਾ 60 ਤੇ ਕਿੰਨਾ ਬਣ ਜਾਣਾ? 180 ਵਾਟ, 180 ਵਾਟ ਬਣ ਜਾਣਗੇ। ਇਸ ਤਰ੍ਹਾਂ ਕੰਸੀਡਰ ਕਰਨੇ। ਕਹਿਣ ਦਾ ਮਤਲਬ ਦੋਨਾਂ ਨੂੰ ਇਕੱਠਾ ਕਰਕੇ ਹੀ ਆਪਾਂ ਕੈਲਕੂਲੇਸ਼ਨ ਕਰਨੀ ਹੈ, ਵੱਖਰੇ ਵੱਖਰੇ ਨਹੀਂ। ਇੱਕ ਵਾਰੀ ਫਿਰ ਦੇਖ ਲਓ, ਜਿੱਦਾਂ ਤਿੰਨ ਬਲਬ ਹੈਗੇ ਨੇ, ਬਲਬ ਹੋਲਡਰ ਲੱਗੇ ਨੇ ਤੁਹਾਡੇ, ਤਿੰਨ ਹੀ ਸੀਲਿੰਗ ਰੋਜ਼ ਲੱਗੇ ਨੇ ਟਿਊਬਾਂ ਵਾਲੇ ਸਾਈਡ ਤੇ ਜਿਹੜੇ ਵਾਲਸ ਤੇ ਲੱਗੇ ਨੇ। ਇਹਨਾਂ ਨੂੰ ਦੋਨਾਂ ਨੂੰ ਕਰ ਦਿਆਂਗੇ ਐਡ, 3 ਬਟਾ 3, 6 ਬਣ ਗਏ ਆ। ਲੈਣੇ ਕਿੰਨੇ? ਅੱਧੇ ਲੈਣੇ ਆ ਨਾ, 6 ਬਟਾ 2 ਹੋ ਗਏ, ਤਾਂ 3 ਗੁਣਾ 60 180 ਵਾਟ। ਇਹ 180 ਵਾਟ ਬਣ ਜਾਣੇ, 180 ਵਾਟ ਬਣ ਜਾਣਗੇ।
ਅੱਗੇ ਫੈਨ, ਪੱਖਾ। ਪੱਖਾ ਜਿਹੜਾ ਇਹਦਾ ਪੁਆਇੰਟ ਦਾ ਨਾਂ ਹੈਗਾ, ਉਹ ਹੈ ਸੀਲਿੰਗ ਰੋਜ਼। ਸਾਈਡਾਂ ਤੇ, ਛੱਤ ਦੇ ਉੱਪਰ ਜਿਹੜਾ ਲੱਗਾ ਹੁੰਦਾ, ਜਿਹਦੇ ਚ ਪੱਖੇ ਦੀਆਂ ਤਾਰਾਂ ਜਾਂਦੀਆਂ ਨੇ, ਇਹ 60 ਬਟਾ 3। ਅਗਰ ਤਿੰਨ ਪੱਖੇ ਆ ਤਾਂ ਆਪਾਂ 60 ਵਾਟ ਲੈਣਾ। ਇੱਕ ਪੱਖਾ ਤਾਂ ਵੀ 60 ਵਾਟ, ਦੋ ਤਾਂ ਵੀ 60 ਵਾਟ, ਤਿੰਨ ਤਾਂ ਵੀ 60 ਵਾਟ। ਅਗਰ ਚਾਰ ਹੋਣ ਤਾਂ ਫਿਰ 120 ਵਾਟ ਬਣ ਜਾਣੇ। ਜੇ ਚਾਰ ਹੋਣ ਤਾਂ ਕਿੰਨੇ ਬਣ ਜਾਣੇ? 120 ਵਾਟ। 3 ਪਿਨ ਸੌਕਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਇਹ ਸਰਕਟ ਬੋਰਡ ਦੇ ਵਿੱਚ, ਜਿਨ੍ਹਾਂ ਦੇ ਵਿੱਚ ਤੁਸੀਂ ਆ ਮੋਬਾਈਲ ਚਾਰਜ ਕਰਦੇ ਹੋ ਜਾਂ ਪੱਖਾ, ਟੈਲੀਵਿਜ਼ਨ ਵਗੈਰਾ ਲਗਾਉਂਦੇ ਨੇ, ਉਹ 60 ਬਟਾ 4 ਹੈ। ਇੱਕ ਦੇ ਵੀ 60 ਵਾਟ, ਦੋ ਹੋਣ ਤਾਂ ਵੀ 60 ਵਾਟ, ਤਿੰਨ ਹੋਣ ਤਾਂ ਵੀ 60 ਵਾਟ, ਚਾਰ ਹੋਣ ਤਾਂ ਵੀ 60 ਵਾਟ। ਜੇ ਹੋ ਗਈਆਂ ਪੰਜ ਤੇ ਫਿਰ ਬਣ ਜਾਣਾ ਇਹ 120 ਵਾਟ। ਕਿੰਨੀਆਂ ਹੋਣ? ਜੇ ਪੰਜ ਹੋ ਜਾਣ। ਛੇ ਹੋ ਜਾਣ ਤਾਂ ਵੀ 120, ਸੱਤ ਹੋ ਜਾਣ ਤਾਂ ਵੀ 120 ਵਾਟ ਆ, ਅੱਠ ਹੋ ਜਾਣ ਤਾਂ ਵੀ 120 ਵਾਟ ਆ। ਨੌ ਹੋ ਜਾਣ, ਫਿਰ ਵੱਧ ਗਈਆਂ ਨਾ, ਫਿਰ ਨੌ ਹੋ ਜਾਣ ਤਾਂ ਫਿਰ ਬਣ ਜਾਣਾ 180 ਵਾਟ ਬਣ ਜਾਏਗਾ ਫਿਰ 180 ਜੇ ਨੌ ਹੋ ਜਾਣ। ਅੱਗੇ ਪਾਵਰ ਪਲੱਗ ਹੈ, ਜਿਹੜੇ ਸਰਕਟ ਬੋਰਡ 'ਚ ਲੱਗੇ ਹੁੰਦੇ ਨੇ, ਉਹ 1000 ਬਟਾ 4 ਆ। ਇੱਕ ਹੋਵੇ ਤਾਂ ਵੀ 1000 ਵਾਟ, ਦੋ ਹੋਵੇ ਤਾਂ ਵੀ, ਤਿੰਨ ਹੋਵੇ ਤਾਂ ਵੀ 1000 ਵਾਟ, ਚਾਰ ਹੋਣ ਤਾਂ ਵੀ 1000 ਵਾਟ। ਜੇ ਪੰਜ ਹੋ ਜਾਣ ਤਾਂ ਫਿਰ 2000 ਵਾਟ ਬਣ ਜਾਣਾ। ਹੁਣ ਅੱਗੇ ਏਸੀ ਘਰਾਂ 'ਚ ਲੱਗੇ ਹੁੰਦੇ ਨੇ। ਏਸੀ ਵੀ ਆਪਣੇ ਕੋਲ ਦੋ ਤਰ੍ਹਾਂ ਦੇ ਨੇ, ਇੱਕ ਏਸੀ ਨਾਨ ਸਟੈਂਡਰਡ ਹੈ, ਇੱਕ ਏਸੀ ਆਉਂਦੇ ਨੇ ਸਟੈਂਡਰਡ। ਪਹਿਲਾਂ ਨਾਨ ਸਟੈਂਡਰਡ ਦੀ ਗੱਲ ਕਰੀਏ, ਜਿਹੜੇ ਡਾਇਰੈਕਟ ਟੂ ਸਰਕਟ ਬੋਰਡ ਦੇ ਵਿੱਚੋਂ ਲੈ ਕੇ ਜਾ ਰਹੇ ਆ ਤਾਰਾਂ, ਪਾਵਰ ਪਲੱਗ ਨਾਲ ਨਹੀਂ ਲਾਏ ਹੋਏ। ਜਿਸ ਏਸੀ ਦੀਆਂ ਹੈ ਨਾਨ ਸਟੈਂਡਰਡ ਆ, ਨਾਨ ਸਟੈਂਡਰਡ ਦਾ ਇਹ ਮਤਲਬ ਆ ਉੱਤੇ ਰੇਟਿੰਗ ਨਹੀਂ ਲਿਖੀ ਹੋਈ ਵੀ ਉਹ ਕਿੰਨੇ ਵਾਟ ਦਾ ਹੈ, ਪਤਾ ਨਹੀਂ ਲੱਗ ਰਿਹਾ, ਤੇ ਸਰਕਟ ਬੋਰਡ ਨਾਲ ਡਾਇਰੈਕਟ ਉਹਦੀਆਂ ਤਾਰਾਂ ਆ ਰਹੀਆਂ ਨੇ, ਔਨ ਆਫ ਸਵਿਚ ਤਾਂ ਤੁਸੀਂ ਲਗਾਇਆ ਹੋਇਆ, ਤਾਂ ਉਹ 2500 ਬਟਾ 2 ਆ। ਅਗਰ ਦੋ ਨਾਨ ਸਟੈਂਡਰਡ ਲੱਗੇ ਨੇ ਤੇ ਤਾਂ ਵੀ 2500 ਵਾਟ, ਜੇ ਇੱਕ ਲੱਗਾ ਤਾਂ ਵੀ 2500 ਵਾਟ, 2500 ਵਾਟ। ਹੁਣ ਏਸੀ ਨਾਨ ਸਟੈਂਡਰਡ ਅੱਗੇ ਲੱਗਾ ਹੋਇਆ ਪਾਵਰ ਪਲੱਗ ਤੇ, ਤਾਂ ਵੀ ਇਦਾਂ ਹੀ ਹੈ, 2500 ਬਟਾ 2। ਅਗਰ ਦੋ ਏਸੀ ਲੱਗੇ ਨੇ ਤਾਂ ਉਹ 2500 ਵਾਟ ਹੀ ਕੰਸੀਡਰ ਕਰਾਂਗੇ। ਇਹ ਜੇ ਪਾਵਰ ਪਲੱਗ ਤੇ ਲੱਗਾ ਹੈ ਨਾ, ਤੇ ਫਿਰ ਪਾਵਰ ਪਲੱਗ ਨੂੰ ਅਸੀਂ ਇਹਦੇ ਵਿੱਚ ਨਹੀਂ ਪਾਵਾਂਗੇ, ਉੱਪਰਲਿਆਂ 'ਚ, ਉਹਦੇ 'ਚ ਨਹੀਂ ਕਾਊਂਟ ਕਰਾਂਗੇ, ਇਹਨਾਂ ਦੇ ਵਿੱਚ ਨਹੀਂ ਕਾਊਂਟ ਕਰਾਂਗੇ ਇਹਨੂੰ। ਇੱਥੇ ਚਾਰ ਆ, ਮੰਨ ਲਓ ਪੰਜ, ਪੰਜਵਾਂ ਇਹ ਹੋ ਗਿਆ ਨਾ, ਇਹਨੂੰ ਨਹੀਂ ਵਿੱਚ ਇਹਦੇ 'ਚ ਕਾਊਂਟ ਕਰਨਾ ਅਸੀਂ, ਇਹ ਵੱਖਰਾ ਹੀ ਹੈ, ਇਹਦਾ ਆਪਾਂ 2500 ਵਾਟ ਲੈਣਾ। ਅਗਰ ਏਸੀ ਸਟੈਂਡਰਡ ਆ, ਡਾਇਰੈਕਟ ਟੂ ਸਰਕਟ ਬੋਰਡ ਆ, ਉਹ ਜਿੰਨੀ ਰੇਟਿੰਗ ਲਿਖੀ ਆ, ਹੋ ਸਕਦਾ ਉੱਥੇ ਲਿਖਿਆ ਹੋਇਆ ਹੈ 2000 ਵਾਟ ਲਿਖਿਆ ਹੋਵੇ, 2200 ਵਾਟ ਲਿਖਿਆ ਹੋਵੇ, ਜਿੰਨਾ ਵਾਟ ਲਿਖਿਆ ਅਗਰ ਸਟੈਂਡਰਡ ਦਾ ਉਨਾ ਹੀ ਅਸੀਂ ਲਵਾਂਗੇ। ਤੇ ਜੇ ਏਸੀ ਸਟੈਂਡਰਡ ਪਾਵਰ ਪਲੱਗ ਤੇ ਲੱਗਾ, ਤਾਂ ਐਜ਼ ਪਰ ਰੇਟਿੰਗ, ਹੁਣ ਇੱਥੇ ਜੇ ਤਾਂ 1000 ਵਾਟ ਲਿਖਿਆ AC, ਤਾਂ ਆਪਾਂ 1000 ਵਾਟ ਹੀ ਉਹਦਾ ਲਵਾਂਗੇ। ਅਗਰ 2000 ਵਾਟ ਲਿਖਿਆ ਤੇ 2000 ਵਾਟ ਲੈ ਲਾਂਗੇ, ਜੇ ਪਾਵਰ ਪਲੱਗ ਤੇ ਲੱਗਾ। ਇਹ ਪਾਵਰ ਪਲੱਗ ਵੀ ਅਸੀਂ ਆ ਉੱਪਰਲੇ ਪਾਵਰ ਪਲੱਗਾਂ ਦੇ ਵਿੱਚ ਕੰਸੀਡਰ ਨਹੀਂ ਕਰਾਂਗੇ ਇਹਨਾਂ ਦੇ ਵਿੱਚ। ਇਸ ਤੋਂ ਬਾਅਦ ਬਲਬ, ਕਈ ਵਾਰੀ ਹੁੰਦਾ ਇੱਕ ਪੁਆਇੰਟ ਤੇ ਦੋ ਜਾਂ ਤਿੰਨ ਜਾਂ ਚਾਰ, ਇਸ ਤੋਂ ਜ਼ਿਆਦਾ ਬਲਬ ਲੱਗੇ ਹੁੰਦੇ ਨੇ, ਰੰਗ ਬਰੰਗੀਆਂ ਲਾਈਟਾਂ ਲਗਾਈਆਂ ਹੁੰਦੀਆਂ ਲੋਕਾਂ ਨੇ, ਸਵਿਚ ਇੱਕੋ ਹੀ ਹੁੰਦਾ। ਤਾਂ ਇਹਦਾ ਤਾਂ ਜਿਹੜੇ ਉੱਪਰ ਸੌਕਟਾਂ ਜਿਹੜੀਆਂ ਬਣੀਆਂ ਹੁੰਦੀਆਂ, ਇਹ ਜਿਹੜੇ ਬਲਬ ਹੁੰਦੇ ਨੇ, ਆਮ ਤੌਰ ਤੇ ਉੱਤੇ ਬਲਬ ਹੋਲਡਰ ਹੀ ਲੱਗੇ ਹੁੰਦੇ ਨੇ। ਦੋ, ਤਿੰਨ ਜਾਂ ਚਾਰ ਬਲਬ ਹੋਲਡਰਾਂ ਦਾ ਇੱਕੋ ਹੀ ਪੁਆਇੰਟ ਰੱਖਿਆ ਹੁੰਦਾ ਵਾ। ਕਈ ਵਾਰੀ ਸੀਲਿੰਗ ਰੋਜ਼ ਦੇ ਵਿੱਚ ਵੀ ਲਗਾ ਲੈਂਦੇ ਨੇ, ਜ਼ਿਆਦਾਤਰ ਤਾਂ ਬਲਬ ਹੋਲਡਰ ਹੀ ਲਗਾਏ ਹੁੰਦੇ ਨੇ। ਤਾਂ ਇਹਨਾਂ ਦੀ ਵਾਟ ਆਪਾਂ 60 ਵਾਟ ਪਰ ਪੁਆਇੰਟ ਲੈਣੀ ਆ। ਮੰਨ ਲਓ ਤੁਸੀਂ ਦੋ ਬਲਬ ਇੱਕ ਪੁਆਇੰਟ ਤੇ ਲਗਾਏ ਆ ਤਾਂ ਉਹ ਬਣ ਜਾਣਾ 120 ਵਾਟ, ਜੇ ਤਿੰਨ ਲਾਏ ਆ ਤਾਂ 180 ਵਾਟ, ਜੇ ਚਾਰ ਲਾਏ ਆ ਤਾਂ 240 ਵਾਟ, ਇਦਾਂ ਵੱਧਦੇ ਜਾਣਗੇ। ਤੇ ਇਹ ਜਿਹੜੇ ਪੁਆਇੰਟ ਆ ਨਾ, ਇਹ ਬਲਬ ਹੋਲਡਰ, ਅਸੀਂ ਇੱਧਰ ਨਹੀਂ ਕੰਸੀਡਰ ਕਰਦੇ ਉੱਪਰ ਆ, ਇਹਨਾਂ ਦੇ ਵਿੱਚ ਨਹੀਂ ਕੰਸੀਡਰ ਕੀਤਾ ਜਾਏਗਾ ਇਹਨਾਂ ਨੂੰ। ਵੀ ਜਿੱਦਾਂ 40/2 ਆ ਨਾ, ਇਹਨਾਂ ਦੇ ਵਿੱਚ ਨਹੀਂ ਕੰਸੀਡਰ ਕਰਨਾ, ਇਹਨਾਂ ਨੂੰ ਅਲੱਗ ਹੀ ਲੈਣਾ। ਹੁਣ ਕੂਲਰ ਘਰਾਂ ਦੇ ਵਿੱਚ ਲੱਗੇ ਹੁੰਦੇ ਨੇ। ਕੂਲਰ ਆਮ ਤੌਰ ਤੇ 3 ਪਿਨ ਸਾਕਟ ਜਾਂ ਕਈ ਵਾਰੀ ਪਾਵਰ ਪਲੱਗ ਦੇ ਵਿੱਚ ਲੱਗੇ ਹੁੰਦੇ ਆ। ਜੇ 3 ਪਿਨ ਸਾਕਟ ਹੋ ਤਾਂ ਆਪਾਂ ਇੱਥੇ ਗਿਣ ਹੀ ਲਈਏ ਉੱਪਰ, ਇੱਥੇ ਹੀ ਹੋਏਗੀ, ਇੱਥੇ ਆਪਾਂ ਉਹਦੀ ਐਂਟਰੀ ਇੱਥੇ ਹੀ ਆ ਜਾਣੀ 3 ਪਿਨ ਸਾਕਟ ਦੀ। 60/4 ਜਿੰਨੀਆਂ ਵੀ ਲੱਗੀਆਂ ਨੇ ਉਹ ਇੱਥੇ, ਉਹਨੂੰ ਇੱਥੇ ਗਿਣ ਲਾਂਗੇ। ਇਦਾਂ ਪਾਵਰ ਪਲੱਗਾਂ ਨੂੰ ਵੀ ਇੱਥੇ ਹੀ ਗਿਣ ਲਾਂਗੇ, ਕਿਉਂਕਿ ਇਹ ਮੂਵੇਬਲ ਹੈ ਨਾ ਬਹੁਤੀਆਂ, ਮਿਕਸੀ ਹੋਈ, ਫਰਿੱਜ ਹੋਈ, ਇਹ ਮੂਵੇਬਲ ਹੈ। ਇਸ ਕਰਕੇ ਜੋ 3 ਪਿਨ ਸਾਕਟ ਦਾ ਰੇਟਿੰਗ ਹੈਗੀ ਆ, ਉਸ ਹਿਸਾਬ ਨਾਲ ਹੀ ਅਸੀਂ ਇਹਨੂੰ ਲੈਣੇ। 3 ਪਿਨ 60 ਵਾਟ ਹੈ, ਪਾਵਰ ਪਲੱਗ 1000 ਵਾਟ। ਔਰ ਗਿਣਨਾ ਇਹਨੂੰ ਇਥੋਂ ਅਸੀਂ ਵੱਖਰਾ ਨਹੀਂ ਗਿਣਨਾ, ਇਹਨਾਂ ਦੇ ਵਿੱਚ ਹੀ ਕਾਊਂਟ ਕਰ ਲੈਣਾ ਜਿੱਦਾਂ ਉੱਪਰ ਹੈ। ਹੁਣ ਇਲੈਕਟ੍ਰਿਕ ਮੋਟਰ ਹੈ, ਅਗਰ ਤਾਂ ਪਾਵਰ ਪਲੱਗ ਤੇ ਲੱਗੀ ਹੈ ਤਾਂ ਐਜ਼ ਪਰ ਰੇਟਿੰਗ ਹੀ ਲੈਣਾ। ਮੰਨ ਲਓ ਇੱਕ ਦੀ ਮੋਟਰ ਲਗਾਈ ਹੈ 1 BHP ਦੀ ਤੁਸੀਂ, ਉਹ 746 ਵਾਟ ਦੇ ਬਰਾਬਰ ਹੈ, ਤਾਂ ਇੱਥੇ 746 ਵਾਟ ਹੀ ਆਪਾਂ ਲੋਡ ਕੰਸੀਡਰ ਕਰਾਂਗੇ, ਨਾ ਕਿ ਪਾਵਰ ਪਲੱਗ ਦਾ। ਨਾ ਹੀ ਇਹ ਪਾਵਰ ਪਲੱਗ ਨੂੰ ਆਪਾਂ ਉੱਪਰ ਕਾਊਂਟ ਕਰਨਾ। ਇੱਥੇ ਇੱਕ ਸੀ ਨਾ ਪਾਵਰ ਪਲੱਗ ਸਰਕਟ ਦੇ ਵਿੱਚ ਆ 1000 ਬਟਾ 4, ਇਹ ਪੰਜਵਾਂ ਨਹੀਂ ਕੰਸੀਡਰ ਕਰ ਲੈਣਾ, ਇਹਨੂੰ ਵੀ ਨਹੀਂ ਅਸੀਂ ਕੰਸੀਡਰ ਕਰਨਾ, ਸਿਰਫ ਆਹ 746 ਵਾਟ ਹੀ ਕੰਸੀਡਰ ਕਰਨੇ। ਜੇ ਡਾਇਰੈਕਟ ਇਨ ਸਰਕਟ ਬੋਰਡ ਲੱਗੇ ਨੇ ਫਿਰ ਵੀ ਪਾਵਰ ਹੀ, ਮੰਨ ਲਓ ਤੁਹਾਡੀ 1.5 BHP ਦੀ ਮੋਟਰ ਹੈ, ਇਹਦਾ ਲੋਡ ਬਣਦਾ 1119 ਵਾਟ। ਇਹਨੂੰ 746 ਨਾਲ ਗੁਣਾ ਕਰੋਗੇ ਤਾਂ ਕਿੰਨਾ ਬਣਨਾ? 1.119, ਜੇ 1.5 ਦੀ ਹੈ। ਇਹ ਵਾਟ ਹੈ।
ਤਾਂ ਇੱਥੇ ਆਪਾਂ ਲੋਡ ਲਾਂਗੇ, 1119 ਵਾਟ ਲੈ ਲਾਂਗੇ। ਹੁਣ ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਏਸੀ ਦੀ ਗੱਲ। ਏਸੀ ਚਾਹੇ ਪਾਵਰ ਪਲੱਗ ਤੇ ਲੱਗਾ ਹੈ, ਚਾਹੇ ਡਾਇਰੈਕਟ ਲੱਗਾ। ਜੇ ਤਾਂ ਨਾਨ ਸਟੈਂਡਰਡ ਮੰਨ ਲਓ 2500 ਵਾਟ ਦਾ ਲੱਗਾ ਏਸੀ, ਇੱਕ ਤੁਸੀਂ ਲਾ ਲਿਆ ਛੋਟਾ ਏਸੀ, ਉਹਦਾ ਹੈ 975 ਵਾਟ। ਹੁਣ ਇਹਦੇ ਵਿੱਚੋਂ ਜਿਹੜੇ ਦੋ ਏਸੀਆਂ ਬਟਾ 2 ਆ ਨਾ, ਅਗਰ ਦੋ ਏਸੀ ਹੈ ਤਾਂ ਆਪਾਂ ਇੱਕ ਕਾਊਂਟ ਕਰਨੇ ਆ, ਤਾਂ ਫਿਰ ਅਸੀਂ ਇੱਥੇ ਜ਼ਿਆਦਾ ਪਾਵਰ ਰੇਟਿੰਗ ਵਾਲਾ ਹੀ ਏਸੀ ਕਾਊਂਟ ਕਰਾਂਗੇ। ਕੱਲਾ 2500 ਵਾਟ ਨੂੰ ਹੀ ਕਾਊਂਟ ਕਰਨਾ, ਇਹਨੂੰ ਨਹੀਂ ਕਾਊਂਟ ਕਰਨਾ। ਬਟਾ 2 ਲਿਖਿਆ ਨਾ, ਜੇ ਤੁਸੀਂ ਦੋਨੋਂ 2500 ਵਾਟ ਦੇ ਲਾ ਲਏ ਤਾਂ ਫਿਰ ਵੀ 2500 ਵਾਟ ਆ। ਜੇ ਇੱਕ 2500 ਵਾਟ ਦਾ, ਇੱਕ 975 ਵਾਟ ਦਾ ਏਸੀ ਲਾਇਆ ਤਾਂ ਵੀ 2500 ਵਾਟ ਹੀ ਕੰਸੀਡਰ ਕਰਨਾ ਹੈ, ਚਾਹੇ ਉਹ ਪਾਵਰ ਪਲੱਗ ਤੇ ਹੈ, ਚਾਹੇ ਉਹ ਡਾਇਰੈਕਟ ਹੈ। ਇੱਥੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੀ ਇਲੈਕਟ੍ਰਿਕ ਮੋਟਰ ਅਗਰ ਇੱਕ ਦੀ ਲੱਗੀ ਹੈ ਨਾ, ਉਹਨੂੰ ਤੁਸੀਂ ਡਾਇਰੈਕਟ ਲਗਾਓ। ਕਈ ਵਾਰੀ ਕੋਈ ਚੈੱਕ ਕਰਨ ਆਉਂਦਾ, ਉਹਨੂੰ ਕਨਫਿਊਜ਼ਨ ਹੋ ਜਾਂਦੀ ਵੀ ਇਹ ਪਾਵਰ ਪਲੱਗ ਹੈ। ਲੋ, ਇਹ ਸੀ ਲੋਡ ਕੈਲਕੂਲੇਟ ਕਰਨ ਦਾ ਤਰੀਕਾ। ਅੱਗੇ ਇੱਕ ਐਗਜ਼ਾਮਪਲ ਨਾਲ ਮੈਂ ਅਗਲੀ ਵੀਡੀਓ 'ਚ ਤੁਹਾਨੂੰ ਅੱਛੀ ਤਰ੍ਹਾਂ ਸਮਝਾਉਂਗਾ ਵੀ ਲੋਡ ਘਰ ਦਾ ਕਿਸ ਤਰ੍ਹਾਂ ਕੈਲਕੂਲੇਟ ਕਰਨਾ ਹੈ।